ਪੱਟੀ ਵਾਰਡ ਨੰਬਰ 2 ਵਿੱਚ ਤੰਦਰੁਸਤ ਪੁਲਸ ਦੀ ਵੱਡੀ ਦਸਤਕ ਬਾਹਰੋਂ ਆਏ ਲੋਕਾਂ ਦੀ ਹੋਈ شناخت 30 ਦੇ ਕਰੀਬ ਛੱਕੀ ਵਿਅਕਤੀ ਹਿਰਾਸਤ ਵਿੱਚ ਪੱਟੀ ਦੇ ਵਾਰਡ ਨੰਬਰ 2 ਵਿੱਚ ਤੰਦਰੁਸਤ ਪੁਲਸ ਵੱਲੋਂ ਵਿਸ਼ੇਸ਼ ਚੈਕਿੰਗ ਵੀ ਅੰਜਾਮ ਲਾਇਆ ਗਿਆ ਇਸ ਦੌਰਾਨ ਬਾਹਰੋਂ ਆ ਕੇ ਰਹਿ ਰਹੀ ਲੋਕਾਂ ਦੀ شناخت ਕੀਤੀ ਗਈ ਤੇ 30 ਦੇ ਕਰੀਬ ਛੱਕੀ ਵਿਅਕਤੀਆਂ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਪੁਲਸ ਵੱਲੋਂ ਚੱਲ ਰਹੀ ਜਾਂਚ ਅਧੀਨ ਸਾਰੇ ਦਸਤਾਵੇਜ਼ਾਂ ਦੀ ਤਸਦੀਕ ਕੀਤੀ ਜਾ ਰਹੀ ਹੈ ਉਧਰ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਰੱਖਣ ਲਈ ਇਹ ਕਾਰਵਾਈ ਕੀਤੀ ਗਈ ਇਹ ਸਭ ਮੌਕੇ ਤੇ ਜਲਾ ਤਰਨਤਾਰਨ ਵਿੱਚ ਆਏ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਮਾਨਜੋਤ ਸੀਐਨ ਪੰਜਾਬ ਦੇ ਦਿਸ਼ਾ ਦਿਸ਼ਣ ਤੇ ਮਾਨਜੋਤ ਡੀਜੀਪੀ ਪੰਜਾਬ ਦੇ ਦਿਸ਼ਾ ਦਿਸ਼ਣ ਤੇ ਤੇ ਇੱਕ ਆਪਣਾ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਗਈ ਜਿਹਦਾ ਨਾਮ ਗੈਂਗਸਟਰਾਂ ਤੇ ਵਾਰ ਪੰਜਾਬ ਪੁਲਿਸ ਉਸਤਾਦ ਕੀਤੀ ਗਈ ਤੇ ਇਸ ਮੁਹਿੰਮ ਦੇ ਤੇ 3 ਦਿਨਾਂ ਚ ਕਾਫੀ ਚੰਗੀ ਕਾਰਗੁਜ਼ਾਰੀ ਤਰਨਤਾਰਨ ਪੁਲਿਸ ਵੱਲੋਂ ਕੀਤੀ ਗਈ ਤੇ ਉਹਦੇ ਵਿੱਚ ਲਗਭਗ ਕਾਸੀ 300 48 ਤੋਂ ਜ਼ਿਆਦਾ ਬੰਦੇ ਰਹੁੰਦਾ ਕਿੱਥੇ ਤੇ ਲਗਭਗ 275 ਬੰਦਾ ਅਸੀਂ ਕੱਲ੍ਹ ਰਾਤ ਅਰੈਸਟ ਕੀਤਾ ਤੇ ਇੱਕ ਵਕਲੋਕ ਦੇ ਕ੍ਰਿਮਨਲ ਐਲੀਮੈਂਟਸ ਉਹਨਾਂ ਦੇ ਐਸੋਸੀਏਟਸ ਗੈਂਗਸਟਰ ਦੇ ਐਸੋਸੀਏਟਸ ਉਹਨਾਂ ਦੇ ਫਾਈਨੈਂਸਰਸ ਜਿਹਨਾਂ 스ਕ੍ਰੈਂਜ ਇਨਵੋਲਡ ਬੰਦੇ ਉਹ ਸਾਰੇ ਜਿਹੜੇ ਹੈਗੇ ਉਹ ਵਿਚਾਰ ਅਰੈਸਟ ਕੀਤੇ ਗਏ ਲਗਭਗ 275 ਲੋਕ ਅਸੀਂ ਅਰੈਸਟ ਕੀਤੇ ਇਹਦੇ ਵਿੱਚ 250 ਤੋਂ ਜ਼ਿਆਦਾ ਪੁਲਿਸ ਦੀ ਟੀਮਾਂ 1350 ਤੋਂ ਜ਼ਿਆਦਾ ਮੁਲਾਜ਼ਮ ਪੂਰੇ ਤਰਨਤਨ ਜ਼ਿਲ੍ਹੇ ਵਿੱਚ ਪਿਛਲੇ 3 ਦਿਨਾਂ ਤੋਂ ਇਸ ਕਾਰਗੁਜ਼ਾਰੀ ਤੇ ਲੱਗੇ ਹੋਏ ਨੇ ਕਿ ਗਿਪਸ ਤੇ ਲੱਗੇ ਹੋਏ ਨੇ ਤੇ ਹੁਣ ਆ ਚੌਥਾ ਦਿਨ ਹੈਗਾ ਅੱਜ ਵੀ ਸਪੈਸ਼ਲ ਮੁਹਿੰਮ ਜਿਹੜੀ ਹੈਗੀ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ ਹੈਗਾ ਉਹਦੇ ਤਹਿਤ ਅੱਜ ਅਸੀਂ ਟੈਨੈਂਟ ਵੈਰੀਫਿਕੇਸ਼ਨ ਕਾਸਟੋਰ ਤੇ ਕਰਵਾ ਰਹੇ ਹਾਂ ਜਿਹੜੇ ਵੀ ਮੋਲੇ ਵਾਰਡ ਇਸ ਤਰੀਕੇ ਦੇ ਹੈਗੇ ਜਿੱਥੇ ਜ਼ਿਆਦਾ ਲੋਕ ਆ ਕੇ ਰਹੇ ਹੈਗੇ ਬਾਹਰੋਂ ਆ ਕੇ ਰਹੇ ਹੈਗੇ ਐਸ ਟੈਨੈਂਟਸ किराएदार वजो रह रहे हैं है है कि है जिन्ना है दी वेरीफिकेशन ਨਹੀਂ ਹੋਈ ਹੈਗੀ ਕੁਛ ਲੋਕ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਕੁਛ ਇਸ ਤਰੀਕੇ ਦੇ ਵੇੜਿਆਂ 'ਚ ਜਾਂ ਬਸਤੀਆਂ 'ਚ ਕ੍ਰਿਮੀਨਲ 엘ਿਮੈਂਟਸ ਵੀ ਆ ਕੇ ਐਜ ਕਿਰਾਏਦਾਰ ਰਹਿੰਦੇ ਹੈਗੇ ਜਦੋਂ ਉਹਨਾਂ ਦੇ ਉੱਤੇ ਲੋਕਲ ਏਰੀਆ 'ਚ ਰੇਡਸ ਹੁੰਦੀਆਂ ਹੈਗੀਆਂ ਪੁਲਿਸ ਨੂੰ ਮਤਲਬ ਪੜਨ ਲੱਗਦੀ ਹੈਗੀ ਉਹ ਫਿਰ ਆਪਣਾ ਠਹਿਰ ਬਦਲ ਕੇ ਫਿਰ ਦੂਜੇ ਜੜੇ ਸੇਫ ਹਾਈਡ ਆਊਟ ਸਕੇ ਉਧਰ ਸ਼ਿਫਟ ਹੋ ਜਾਂਦੇ ਹੈਗੇ ਤੇ ਇਸੇ ਲੜੀ ਦੇ ਵਿੱਚ ਪੂਰੇ ਤਰਨਤਨ ਜ਼ਿਲ੍ਹੇ ਦੇ ਵਿੱਚ ਵਕਤ-ਵਕਤ ਥਾਵਾਂ 'ਤੇ ਸਪੀਸ ਤੇ ਡੀਐਸਪੀ ਦੀ ਨਿਗਰਾਨੀ ਹੇਠ ਐਸਐਚਓ ਦੀ ਟੀਮ ਦੇ ਬਾਰੇ ਗਿੰਦ ਨਾਲ ਮਿਲ ਕੇ ਅ ਅੱਜ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈਗੀ ਟੈਲੈਂਟ ਵੈਰੀਫਿਕੇਸ਼ਨ ਦੀ ਅੱਜ ਇੱਥੇ ਪੱਟੀ ਵਿੱਚ ਐਸਪੀ ਮੈਡਮ ਸੁਸ਼ੀਲ ਕੌਰ ਜੀ ਦੇ ਨਾਲ ਡੀਐਸਪੀ ਸਾਹਿਬ ਜਗਜੀਤ ਜੀ ਨਾਲ ਐਸਐਚਓ ਸਿਟੀ ਪੱਟੀ ਹੈਗੇ ਨਾਲ ਜਿਹੜੇ ਸਾਡੇ ਕੋਲ ਐਡੀਸ਼ਨਲ ਫੋਰਸ ਮਨਜੂਰ ਦੇ ਦਿੱਤੇ ਸਾਬ੍ਹ ਉਹਦੇ ਨਾਲ ਮਿਲ ਕੇ ਅੱਜ ਗਾਰਡ ਨੰਬਰ 2 ਦੀ ਸਰਚ ਕੀਤੀ ਜਾ ਰਹੀ ਹੈਗੀ ਇੱਥੇ ਕਾਫੀ ਹੁਣ ਤੱਕ ਇਹਨਾਂ ਨੇ ਲਗਭਗ 30 ਆ ਲੋਕ ਲੋਕ ਵੈਰੀਫਾਈ ਕਰਤੇ ਹੈਗੇ ਉਹਨਾਂ ਦੇ ਡਾਕੂਮੈਂਟਸ ਵੈਰੀਫਾਈ ਕਰਤੇ ਹੈਗੇ ਕੁਝ ਸਸਪੈਕਟ ਵੀ ਨਿਕਾਉਂਦਾ ਪੁੱਤੇ ਹੈਗੇ ਕੁਝ ਹੋਰ ਥਾਵਾਂ ਹੈਗੀਆਂ ਜਿਹੜੀ ਅਸੀਂ ਆਈਡੈਂਟੀਫਾਈ ਕੀਤੀਆਂ ਕਿ ਉੱਥੇ ਵੀ ਸੱਪ ਅੱਜ ਸ਼ਾਮ ਤੱਕ ਵੀ ਚਲੇਗੀ ਆ ਮੁਹਿੰਮ ਤੇ ਜਿਹੜੇ ਰਹਿਣਗੇ ਉਹਦੇ ਇਨਪੁੱਟ ਆਣਗੇ ਉਹਦੇ ਅਧਾਰ ਤੇ ਅਸੀਂ ਅੱਗੇ ਵੀ ਇਸ ਨੂੰ ਕਰਾਂਗੇ ਇਸੇ ਤਰੀਕੇ ਨਾਲ ਪੂਰੇ ਤਰਨਤੜਨ ਜ਼ਿਲ੍ਹੇ ਵਿੱਚ ਜੇਕਰ ਮੈਂ ਗੱਲ ਕਰਾਂ ਤੇ ਹੁਣ ਤੱਕ ਲਗਭਗ 120 ਇਸ ਤਰੀਕੇ ਦੇ ਟੈਨੈਂਟਸ ਅਸੀਂ ਵੈਰੀਫਾਈ ਕੀਤੇ ਹੈਗੇ ਲਗਭਗ 30 ਲੋਕ ਰਾਉਂਡ ਅਪ ਕੀਤੇ ਹੈਗੇ ਸ਼ੱਕ ਦੇ ਬਿਨਾਂ ਤੇ ਜਿਨ੍ਹਾਂ ਨੂੰ ਅੱਗੇ ਫੱਦਰ ਵੈਰੀਫਾਈ ਕੀਤਾ ਜਾਏਗਾ ਯਾ ਉਹਨਾਂ ਤੇ ਕੋਈ ਰਿਕਵਰੀ ਕਿਤੇ ਪਦਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆ ਮੁਹਿੰਮ ਸ਼ਾਮ ਤੱਕ ਸਾਡੀ ਜਾਰੀ ਰਹੇਗੀ ਤੇ ਆ 26 ਜਨਵਰੀ ਨੂੰ ਮੱਧਨਾ ਚਾ ਰੱਖਦੇ ਹੋਏ ਇੱਕ ਸਿਕਿਉਰਿਟੀ ਡ੍ਰਿਲ ਵਜੋਂ ਵੀ ਹੈ ਜੀ ਤੇ ਆ ਸਾਡੀ ਸਾਰਿਆਂ ਤੋਂ ਰਿਕਵੈਸਟ ਹੈਗੀ ਕਿ ਕਿਤੇ ਵੀ ਤੁਹਾਨੂੰ ਕੋਈ ਸਸਪੀਸ਼ੀਅਸ ਕਿਸੇ ਕੋਈ ਬੰਦਾ ਦਿਖਦਾ ਹੈਗਾ ਕਿਸੇ ਪਰ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਐਂਟੀ ਗੈਂਗਸਟਰ ਹੈਲਪਲਾਈਨ ਲਾਂਚ ਕੀਤੀ ਗਈ ਹੈ ਕਿ ਉਹਦੇ ਤੇ ਵੀ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ 112 ਨੰਬਰ ਤੇ ਪੁਲਿਸ ਦਾ 112 ਨੰਬਰ ਡਾਇਲ 112 ਤੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕ੍ਰਿਮੀਨਲ ਐਲੀਮੈਂਟ ਬਾਰੇ ਉਹਦੇ ਮੂਵਮੈਂਟ ਬਾਰੇ ਸੋ ਥੈਟ ਕਿ ਅਸੀਂ ਉੱਤੇ ਔਰ ਇਫੈਕਟਿਵਲੀ ਕਾਰਵਾਈ ਕਰ ਸਕੀਏ